ਪੰਜਾਬ ਸ਼ਿੰਗਾਰ ਨੂੰ ਮਾੜਾ ਬੋਲਣ ਵਾਲਿਆਂ ਨੂੰ ਬਾਬੇ ਗੁਰਵਿੰਦਰ ਸਿੰਘ ਖੇੜੀ ਵਾਲੇ ਨੇ ਦਿੱਤਾ ਠੋਕਵਾਂ Reply. ਵੀਡੀਓ ਨੂੰ ਪੂਰੀ ਜ਼ਰੂਰ ਦੇਖੋ ਤੇ ਦੇਖਦੇ ਦੇਖਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।
ਬੋਲ ਕੇ ਬਣਾ।
ਲਓ ਜੀ, ਅੱਜ ਬਾਬਾ ਜੀ ਬੈਠੇ ਪੰਜਾਬ ਸ਼ਿੰਗਾਰ ਉੱਪਰ। ਹੋਰ ਬਾਬਾ ਜੀ?
ਇਹ ਕਿਸੇ ਰਾਈਡਰ ਤੋਂ ਕੋਈ ਨਹੀਂ ਕਢਾਇਆ। ਇਹ ਹੁੰਦੀ ਆ ਹਾਰਟ ਨਾਲ ਅਟੈਚਿੰਗ। ਉਰਾਂ ਨੂੰ ਲੈ ਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਕਹਿੰਦੇ ਨੇ ਪੁੱਤ, ਇਹ ਹੁੰਦਾ ਇਸ਼ਕ। ਕਿਸੇ ਘੋੜੇ ਨੂੰ ਕਦੇ ਵੀ ਕਿਸੇ ਰਾਈਡਰ ਤੋਂ ਨਹੀਂ ਕਢਾਇਆ, ਘੋੜੇ ਨੂੰ ਕਦੇ ਵੀ ਤਿਆਰੀ ਨਹੀਂ ਕਰਾਈ ਰਾਈਡਿੰਗ ਵਾਸਤੇ, ਕੱਲੀ ਟ੍ਰੇਨਿੰਗ ਕਰਾਉਂਦੇ ਰਹੇ ਆ। ਇੱਕ ਉਹ ਬਾਬਾ ਜਿਹਾ ਬੋਲੀ ਜਾਂਦਾ ਸੀ, ਫੁੱਦੂਆਂ ਨੇ ਫੁੱਦੂ ਘੋੜੇ ਬਣਾਤੇ। ਉਹ ਬਾਬੇ, 50-50 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਸੀ। ਮਾੜਾ ਹਿਸਾਬ ਲਾ ਕੇ ਬੋਲਿਆ ਕਰੋ। ਫੁੱਲ ਸਪੀਡ ਤੇ 2.5-2.5 ਘੰਟੇ ਘੋੜਾ ਭੱਜਿਆ ਸਾਡਾ ਪੰਜਾਬ ਸ਼ਿੰਗਾਰ। ਐਵੇਂ ਦੁਨੀਆ ਨਹੀਂ ਜਿੱਤੀ। ਇੱਕ ਹੋਰ ਸੁਣ, ਠੀਕ ਆ? ਆ ਦੇਖ, ਇਹ ਇਸ਼ਕ ਦੀਆਂ ਬਾਤਾਂ ਹੁੰਦੀਆਂ ਨੇ। ਨਾ ਤਾਂ ਮੈਂ ਰਾਈਡਿੰਗ ਕਰੀ ਆ, ਨਾ ਪੰਜਾਬ ਸ਼ਿੰਗਾਰ ਨੇ ਕਦੇ ਰਾਈਡਿੰਗ ਕਰਾਈ ਆ। ਇਹ ਆ ਇਸ਼ਕ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੂੰ ਕਹਿੰਦਾ ਫੁੱਦੂਆਂ ਦੇ ਫੁੱਦੂ ਘੋੜੇ, ਠੀਕ ਆ? ਬੰਦੇ ਨੇ ਕੱਲ੍ਹ ਫੋਨ ਕਰਿਆ, ਸਾਰੇ ਪਰਿਵਾਰ ਨੂੰ ਇਟਲੀ ਦੀ ਕੀ ਹੁੰਦੀ ਆ ਸਿਟੀਜ਼ਨਸ਼ਿਪ।
ਹਾਂ।
ਤਿੰਨ ਡਿਫੈਂਡਰ ਗੱਡੀਆਂ, 2 ਕਿੱਲੇ ਪੈਲੀ। ਫੁੱਦੂਆਂ ਦੇ ਕਹਿੰਦਾ ਫੁੱਦੂ ਘੋੜੇ। ਗੁੱਸਾ ਬਾਬੇ ਤੇਰੀ ਇਸੇ ਗੱਲ ਤੇ ਆਇਆ, ਨਹੀਂ ਤੇਰਾ ਸਤਿਕਾਰ ਆ ਬਾਣੇ ਦਾ ਪੂਰਾ। ਤੂੰ ਕਹਿੰਦਾ ਫੁੱਦੂਆਂ ਦੇ ਫੁੱਦੂ ਘੋੜੇ, ਠੀਕ ਆ? ਬੜਾ ਹਿਸਾਬ ਨਾਲ ਬੋਲੀਦਾ ਹੁੰਦਾ। ਚੱਲ ਪੁੱਤ ਓਏ, ਚੱਲ ਚੱਲ ਮੇਰਾ ਪੁੱਤ। ਉਰੇ ਆ, ਉਰੇ ਆ, ਉਰੇ ਆ, ਉਰੇ ਆ। ਕਿੰਨੇ ਕਿੰਨੇ ਵੀਡੀਓ ਬਣੂ, ਉਰੇ ਆ। ਤੂੰ ਬਣਾ ਅੱਜ ਸ਼ੁਰੂ ਤੋਂ। ਕਹਿੰਦੇ ਨੇ, ਉਰੇ ਆ। ਉਹ ਜਿਹੜੇ ਉਰੇ ਆ, ਉਰੇ ਆ, ਜਿਹੜਾ ਕਹਿੰਦਾ ਸੀਗਾ ਚਾਲ ਦਾ ਪੂਅਰ ਆ, ਪੰਜਾਬ ਸ਼ਿੰਗਾਰ ਚਾਲ ਦਾ ਪੂਅਰ ਆ। ਕਦੇ ਪੂਅਰ ਘੋੜੇ ਐਦਾਂ ਬਿਠਾਉਂਦੇ ਆ? ਇੱਕ ਇਹਦੀ ਫੋਟੋ ਲਾਈਂ ਚੰਗਾ ਪੌੜਾਂ ਵਾਲੀ। ਵੀਰੇ, ਘੋੜਾ 5 ਕੁਇੰਟਲ 20 ਕਿਲੋ ਦਾ ਘੋੜਾ ਸਿੱਧਾ ਖੜਾ, ਕੱਲੇ ਪੌੜਾਂ ਤੇ, ਪਿਛਲਿਆਂ ਪੌੜਾਂ ਤੇ ਖੜਾ ਕੱਲਾ। ਗਾਮਚੀ ਵੀ ਥੱਲੇ ਨਹੀਂ ਲੱਗੀ ਹੋਈ, ਗਾਮਚੀ ਵੀ ਸਿੱਧੀ ਖੜੀ ਆ, ਠੀਕ ਆ? ਕੱਲੇ 5 ਕੁਇੰਟਲ 20, ਦੱਸੋ, ਲੌਜਿਕ ਦੇ ਨਾਲ ਦੱਸੋ, ਤਰਕ ਦੇ ਨਾਲ, 5 ਕੁਇੰਟਲ 20 ਕਿਲੋ ਵਜਨ ਕੱਲੇ ਪੌੜਾਂ ਤੇ ਚੱਕ ਸਕਦਾ ਜਿਹੜਾ ਘੋੜਾ ਪਿਛਲੀਆਂ ਲੱਤਾਂ ਦਾ ਵੀਕ ਹੋਵੇ, ਪੂਅਰ ਹੋਵੇ? ਐਡੇ ਐਡੇ ਥਾਏ ਨੇ ਇਹਦੇ, ਠੀਕ ਆ? ਤੇ ਆਹ ਰਾਈਡਿੰਗ ਕਰ ਰਹੇ ਆ। ਆਹ ਲਓ, ਦੱਸੋ, ਕਦੇ ਰਾਈਡਿੰਗ ਨਹੀਂ ਕੀਤੀ ਇਹ ਤੇ। ਫੋਨ ਵਾਲੇ ਤੇ ਫੋਨ ਤਾਂ ਉਹਦਾ ਹੀ ਵਧੀਆ। ਚੱਲ ਪੁੱਤ ਓਏ, ਚੱਲ ਚੱਲ।
ਆਰਾਮ ਨਾਲ ਜਾ ਰਿਹਾ, ਦੇਖੋ ਕੋਈ।
ਮੈਂ ਕਹਿਣਾ ਪਤਾ ਵੀ ਨਹੀਂ ਲੱਗਦਾ। ਹੱਥ ਛੱਡਦਾ, ਹੱਥ ਛੱਡਦਾ। ਉਰੇ ਨੂੰ ਆ, ਤੂੰ ਵੀ ਬਣਾਈ ਚੱਲ ਯਾਰ। ਆ ਲਓ, ਬਸ ਬਸ। ਆ ਲਓ, ਕਦੇ ਪੂਅਰ ਘੋੜੇ ਐ ਤੁਰਦੇ ਨੇ, ਹੈਂ? ਬਸ ਪੁੱਤ, ਬਸ ਬਸ। ਨਾਲੇ ਆ ਤਿਲਕਦਾ ਉੱਤੋਂ, ਆ ਤਿਲਕਦਾ। ਕੋਈ ਕਾਠੀ ਨਹੀਂ ਹੈਗੀ, ਕੋਈ ਸੈਡਲ ਨਹੀਂ ਪਾਇਆ, ਝੁੱਲ ਪਾਇਆ ਹੋਇਆ, ਝੁੱਲ ਦੇ ਉੱਪਰ ਬੈਠਾ। ਇਹ ਇਸ਼ਕ ਦੀਆਂ ਬਾਤਾਂ ਐ, ਇਹ ਪਿਆਰ ਦੀਆਂ ਬਾਤਾਂ ਐ। ਨਾਲੇ ਹੁਣ ਦਾ ਨਹੀਂ, ਅੱਧਾ ਘੰਟੇ ਦੀ ਰਾਈਡਿੰਗ ਕਰ ਰਿਹਾ, ਅੱਧੇ ਘੰਟੇ ਦੀ। ਇਹ ਚ ਬਣ ਗਈ ਪੂਰੀ ਵੀਡੀਓ। ਹੋਰ ਦੱਸੋ ਅੱਜ ਕੀ ਕੋਈ ਬੋਲਣਾ?
ਫਿਰ ਅੱਧੀਆਂ ਨੇ।
ਔਰ ਬਾਬਾ ਜੀ ਕਹਿ ਰਹੇ ਤੇ ਫੁੱਦੂਆਂ ਦੇ ਫੁੱਦੂ ਘੋੜੇ, ਕਾਫੀ ਗੁੱਸਾ ਆ। ਅਜੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ ਉਹਨਾਂ ਨੂੰ ਹੀ। ਮੈਂ ਸੋਚਦਾ ਸੀ ਵੀ ਜਿਸ ਦਿਨ ਪੰਜਾਬ ਸ਼ਿੰਗਾਰ ਨੂੰ ਮੈਂ ਕਢਾਊਂਗਾ ਕਿਸੇ ਰਾਈਡਰ ਤੋਂ ਵੀ ਉਹ ਬਾਬਾ ਜੀ ਨੂੰ ਬੁਲਾਵਾਂਗੇ, ਜਿਹੜਾ ਬਾਬਾ ਜੀ ਕਾਫੀ ਬੋਲ ਰਹੇ ਤੇ ਫੁੱਦੂਆਂ ਨੇ, ਇੰਨੇ ਜੋਗੇ ਤਾਂ ਹੈ ਨਹੀਂ, ਮੈਨੂੰ ਪਤਾ।
ਇੰਨੇ ਜੋਗੇ ਕਿੱਥੇ?
ਫੁੱਦੂਆਂ ਨੇ ਕਹਿੰਦਾ ਫੁੱਦੂ ਘੋੜੇ, ਕਹਿੰਦਾ ਕਦੇ ਕਾਠੀ ਤੇ, ਮੈਂ ਕਿਹਾ 70-70 ਕਿਲੋਮੀਟਰ, 60-60 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ ਹੈ। 60-60 ਕਿਲੋਮੀਟਰ ਪੰਜਾਬ ਸ਼ਿੰਗਾਰ ਭਜਾਇਆ, 2.5-2.5 ਘੰਟੇ ਘੋੜਾ ਫੁੱਲ ਰਿੰਗ ਦੇ ਵਿੱਚ ਸਪੀਡ ਤੇ ਭਜਾਇਆ ਹੈ।
ਉਹਨਾਂ ਦੀ ਕੋਈ ਰਿਸਰਚ ਥੋੜੀ, ਅਨਪੜ੍ਹ ਬੰਦੇ ਨੇ ਉਹ।
ਰਿਸਰਚ ਨਹੀਂ ਕੋਈ, ਅਨਪੜ੍ਹ ਬੰਦੇ ਤੁਸੀਂ। ਅੱਛਾ, ਉਰੇ ਆ।
ਮਨੂ ਸ਼ਰਮੇ ਹੋਰੀਂ ਦੇ ਵੀਡੀਓ
ਮੈਂ ਕਦੋਂ ਕਿਹਾ ਵੀ ਤੁਸੀਂ ਡੋਡੇ ਖਾਓ ਓਏ? ਮੈਂ ਕਿਹਾ ਵੀ ਜਿਹੜੇ ਚਿੱਟਾ ਪੀਂਦੇ ਆ, ਸਮੈਕ ਪੀਂਦੇ ਆ, ਗੋਲੀਆਂ ਖਾਂਦੇ ਆ, ਟੀਕੇ ਲਾਉਂਦੇ ਆ, ਉਹ ਬੰਦੇ ਨਾ ਪੰਜਾਬ, ਉਹ ਬੰਦੇ ਉਹ ਛੱਡ ਕੇ ਦੋ ਚਮਚੇ ਡੋਡਿਆਂ ਦੇ ਖਾਓ, ਹੈਂ, ਗੁਰਦੁਆਰੇ ਜਾਓ, ਭਾਂਡੇ ਮਾਂਜੋ, ਮਾਂ ਪਿਓ ਦੀਆਂ ਲੱਤਾਂ ਘੁੱਟੋ, ਘਰ ਦੇ ਕੰਮ ਕਰੋ, ਸੇਵਾ ਕਰੋ। ਆਹ ਗੱਲ ਕਹੀ ਆ।
ਰਾਈਡਿੰਗ ਕਿਉਂ ਨਹੀਂ? ਮਨੂ ਸ਼ਰਮੇ ਦੀ ਵੀਡੀਓ ਦੇਖੋ ਕਿੰਨੇ
ਮਨੂ ਸ਼ਰਮੇ ਹੋਰੀਂ ਰਾਈਡਰ ਕਰਦੇ, ਏਡੇ ਏਡੇ ਰਾਈਡਰ ਨੇ ਉਹਨਾਂ ਦੀ ਪੁੱਤ ਬਸ ਓਏ, ਹੈਂ, ਇਹ ਵੀਡੀਓ ਪਾਉਣੀ ਆ ਅੱਜ ਹੁਣੇ 5 ਮਿੰਟਾਂ ਦੇ ਵਿੱਚ ਵਿੱਚ ਪਾਉਣੀ ਆ। ਸਾਰੇ ਚੈਨਲ ਵਾਲੇ ਆਪਣੇ ਉਹ ਤੇ ਪਾਇਓ। ਬਾਬਾ ਜੀ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਵੀ ਪੰਜਾਬ ਸ਼ਿੰਗਾਰ ਪੰਜਾਬ ਦਾ ਉਹ ਘੋੜਾ ਹੈ, ਪੰਜਾਬੀਆਂ ਦਾ ਉਹ ਘੋੜਾ ਹੈ। ਪੰਜਾਬ ਸ਼ਿੰਗਾਰ ਮੇਰਾ ਨਹੀਂ, ਪੰਜਾਬ ਸ਼ਿੰਗਾਰ ਪੰਜਾਬੀਆਂ ਦਾ, ਪੰਜਾਬ ਸ਼ਿੰਗਾਰ ਪੰਜਾਬ ਦਾ, ਸ਼ਿੰਗਾਰ ਪੰਜਾਬੀਆਂ ਦਾ, ਠੀਕ ਆ। ਇੰਨਾ ਮਾਣ ਦਿੱਤਾ ਘੋੜੇ ਨੇ ਪੰਜਾਬ ਨੂੰ, ਪੰਜਾਬੀਆਂ ਨੂੰ। ਮੈਂ ਇਟਲੀ ਦੀਆਂ ਸਾਰੇ ਪਰਿਵਾਰ ਸਮੇਤ ਸਿਟੀਜ਼ਨਸ਼ਿਪਾਂ ਛੱਡ ਕੇ, ਤਿੰਨ ਟੌਪ ਦੀਆਂ ਡਿਫੈਂਡਰਾਂ ਛੱਡ ਕੇ, ਠੀਕ ਆ, 2 ਕਿੱਲੇ ਜ਼ਮੀਨ ਛੱਡ ਕੇ ਅੱਜ ਵੀ ਇਹਨੂੰ ਰੱਖੀ ਖੜਾ ਸਾਹ ਵਾਲੀ ਚੀਜ਼ ਨੂੰ। ਅਸੀਂ ਫੁੱਦੂ ਆ? ਤੁਸੀਂ ਸਾਨੂੰ ਕਹਿਤਾ ਫੁੱਦੂਆਂ ਦੇ ਫੁੱਦੂ ਘੋੜੇ। ਮਾੜਾ ਮੋਟਾ ਦਿਮਾਗ ਤੋਂ ਬੋਲੀਦਾ ਬਾਬਾ ਜੀ, ਠੀਕ ਆ। ਨਾਲੇ ਉਰੇ ਆਓ, ਜੇ ਮੈਂ ਇਹ ਵੀ ਸਾਬਤ ਕਰਦਾ ਘੋੜੇ ਤੇ ਬੈਠਾ, ਜੇ ਮੈਂ, ਚਲੋ ਮੈਂ ਕੰਟਰੋਵਰਸੀ ਵਾਲਾ ਬਿਆਨ ਨਹੀਂ ਦਿੰਦਾ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਗੀਝੇ 'ਚ ਜ਼ਖਮੀਆਂ ਲਈ ਮੱਲ੍ਹਮ, ਇੱਕ ਗੀਝੇ 'ਚ ਛਤਰ ਧਾਰਾ ਰੱਖਦੇ ਸੀ। ਪਤਾ ਕਰ ਲਓ ਛਤਰ ਧਾਰਾ ਕਿਹਨੂੰ ਕਹਿੰਦੇ ਨੇ, ਠੀਕ ਆ। ਸਿੱਧ ਘੋੜੇ ਤੇ ਬੈਠਾ ਕਰ ਦਿਆਂਗੇ। ਇੱਕ ਇਹ ਦੱਸਦੇ ਆ ਵੀ ਕਦੇ ਵੀ ਮੈਂ ਰਾਈਡਿੰਗ ਨਹੀਂ ਕੀਤੀ, ਕਿਤੋਂ ਸਿੱਖੀ ਨਹੀਂ, ਠੀਕ ਆ। ਸਿੱਧਾ ਆ ਕੇ ਪੰਜਾਬ ਸ਼ਿੰਗਾਰ ਤੇ ਬੈਠੇ ਆ, ਉਹ ਵੀ ਤੇਰੀ ਵੀਡੀਓ ਦੇਖ ਕੇ, ਠੀਕ ਆ। ਪਰ ਪੰਜਾਬ ਸ਼ਿੰਗਾਰ 2.5-2.5 ਘੰਟੇ ਭੱਜਦਾ ਹੈ, ਠੀਕ ਆ। ਉਹ ਇੱਕ ਟਾਇਰ ਜਿਹੀ ਲਈ ਫਿਰਦਾ ਸੀ ਉੱਥੇ ਫਤਿਹਗੜ੍ਹ ਸਾਹਿਬ, ਕਹਿੰਦਾ ਫਤਿਹਗੜ੍ਹ ਸਾਹਿਬ, ਕਹਿੰਦਾ ਸੱਦ ਲਿਓ ਘੋੜੇ, ਕਹਿੰਦਾ ਸਾਰੇ ਐਂਬੂਲੈਂਸਾਂ ਤੇ ਘੱਲੂੰਗਾ, ਕਹਿੰਦਾ ਪੰਜਾਬ ਸ਼ਿੰਗਾਰ ਐਂਬੂਲੈਂਸ।
ਜਾਣ ਦੋ।
ਐਂਬੂਲੈਂਸਾਂ ਤੇ ਘੱਲੂਗਾ ਕਹਿੰਦਾ। ਹੋਰ ਕੋਈ ਗੱਲ ਦੱਸੋ, ਅੱਜ ਵੀਡੀਓ ਪਾਉਣੀ ਆ ਇਹ ਫੇਸਬੁੱਕ ਤੇ, ਠੀਕ ਆ।
ਬਸ ਹੋ ਗਿਆ ਬਹੁਤ।
ਇਹ ਠੰਡ ਕਰਕੇ ਜਿਹੜਾ ਕਈ ਵੀਰਾਂ ਨੇ ਪੁੱਛਣਾ ਵੀ ਘੋੜਾ ਢੱਕਿਆ ਕਿਉਂ ਹੋਇਆ, ਹਵਾ ਚੱਲਦੀ ਆ, ਪਸੀਨਾ ਆ ਰਿਹਾ ਘੋੜੇ ਨੂੰ, ਫਿਰ ਉਹ ਹਵਾ ਲੱਗ ਕੇ ਨਾ ਗਰਮ ਸਰਦ ਹੁੰਦਾ। ਕੋਈ ਕਾਠੀ ਨਹੀਂ ਪਕਾਈ, ਕੋਈ ਝੁੱਲ ਨਹੀਂ ਪਾਇਆ, ਆਹ ਕੱਲਾ ਝੁੱਲ ਪਾਇਆ ਹੋਇਆ। ਆਹ ਦੇਖ ਲਓ, ਰਾਈਡਿੰਗ ਸਿੱਧੀ ਕਰ ਰਹੇ ਆ ਵੀਰੇ। ਇੱਕ ਤੁਹਾਨੂੰ ਹੋਰ ਦੱਸ ਦਿਆਂ, ਉਰੇ ਆਓ। ਇਹ ਤਾਂ ਕੋਈ ਰਾਈਡਿੰਗ 'ਚ ਕੱਢਿਆ ਨਹੀਂ। ਜਿਹੜੇ ਉਹ ਕਹਿੰਦੇ ਜੀ ਚਾਲ ਦਾ ਪੂਅਰ ਹੈ, ਫਲਾਨਾ ਹੈ। ਲਓ ਮੈਨੂੰ ਪਾਣੀ ਦਾ ਗਲਾਸ ਫੜਾ ਦਿਓ, ਮੈਂ ਰਾਈਡਿੰਗ ਕਰਕੇ ਦਿਖਾਉਣਾ ਇੱਕ ਹੱਥ ਤੇ। ਜੇ ਪਾਣੀ ਦਾ ਗਲਾਸ ਵੀ ਡੁੱਲ ਗਿਆ, ਨਾਲੇ ਰਾਈਡਿੰਗ ਕੱਢੀ ਨਹੀਂ, ਕਰੀ ਨਹੀਂ, ਕੁਛ ਨਹੀਂ, ਉਦਾਂ ਹੀ। ਇਹ ਇਸ਼ਕ ਦੀਆਂ ਬਾਤਾਂ, ਅਕਾਲ ਪੁਰਖ ਦੀਆਂ ਬਖਸ਼ਿਸ਼ਾਂ, ਲੋਕਾਂ ਦਾ ਪਿਆਰ, ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ। ਇਹ ਸੇਵਾ ਭਾਵਨਾ ਉਹਨਾਂ ਵਾਲਿਆਂ ਦੇ ਹਿੱਸੇ ਆਉਂਦਾ ਹੈ।
ਦੇ ਦਿਓ ਗੇੜਾ।
ਕਹਿੰਦੇ।